ਸਭ ਤੋਂ ਵੱਡੀ ਸਾਡੀ ਗਲਤੀ ਜੋ ਇਹ ਹੈ ਕਿ ਜਦੋਂ ਸੰਨ 50 ਦੇ ਵਿੱਚ ਲੋਕਾਂ ਨੂੰ ਸਾਨੂੰ ਦੁਕਾਨਾਂ ਅਲਾਟ ਹੋਈਆਂ ਸੀ, ਉਦੋਂ ਛੋਟੀ ਦੁਕਾਨ ਦਾ ਕਿਰਾਇਆ 40 ਰੁਪਏ ਸੀ, ਵੱਡੀ ਦਾ 60 ਰੁਪਏ ਸੀ। ਮਕਾਨਾਂ ਦਾ, ਜਿਹੜੇ ਕਿਲਨਰੀ ਦੇ ਮਕਾਨ ਨੇ ਰੈਜ਼ੀਡੈਂਸ਼ੀਅਲ ਲੋਕਾਂ ਦੇ, ਉਹ 90 ਰੁਪਏ, ਉਹ 60 ਤੋਂ ਬਾਅਦ ਬਣੇ। ਉਦੋਂ ਦਾ ਤੇ ਹੁਣ ਦਾ ਜ਼ਮੀਨ ਅਸਮਾਨ ਦਾ, ਪੈਸੇ ਦੀ ਜੋ ਵੈਲਿਊ ਹੈ ਰੁਪਈਏ ਦੀ, ਉਹ ਕਿਤੇ ਪੁੱਜ ਗਈ। ਜੇ ਅਸੀਂ ਉਹਨੂੰ ਮੱਦੇਨਜ਼ਰ ਰੱਖੀਏ, ਜੋ ਸਾਡੇ ਲੋਕਾਂ ਦੇ ਵਿੱਚ ਕਈਆਂ ਦੇ ਵਿੱਚ ਸੋਚ ਇਹ ਹੈ, ਕਿੱਥੋਂ ਗੱਲ ਸਾਡੀ ਰੁਕਦੀ ਜਾ ਕੇ ਨੈਗੋਸ਼ੀਏਸ਼ਨ ਪੈਸੇ ਦੇ। ਅਸੀਂ ਕਹਿੰਦੇ ਤੁਸੀਂ 200% ਇੰਕਰੀਜ਼ ਕਰ ਲਓ, 500% ਇੰਕਰੀਜ਼ ਕਰ ਲਓ, 1000% ਇੰਕਰੀਜ਼ ਤੱਕ ਅਸੀਂ ਉਹਨਾਂ ਨੂੰ ਕਹਿ ਦਿੱਤਾ। ਉਹ ਗੱਲ ਅੜਦੀ ਆ ਕੇ ਕਿ ਉਹ ਕਹਿੰਦੇ ਉਦੋਂ 60 ਰੁਪਏ ਦੀ ਵੈਲਿਊ ਕੀ ਸੀ, ਅੱਜ ਤੁਹਾਡੀ ਦੁਕਾਨ ਦੀ ਵੈਲਿਊ ਮੇਨ ਮਾਰਕੀਟ 'ਚ, ਉਹ ਕਹਿੰਦੇ 2 ਕਰੋੜ ਰੁਪਈਆ। ਛੋਟੀ ਦੁਕਾਨ ਤੁਹਾਡੀ 40 ਤੋਂ 50 ਲੱਖ ਰੁਪਏ ਦੀ। ਉਹਨਾਂ ਕੋਲ ਵੀ ਸਾਰੀ ਸੀਆਈਡੀ ਰਿਪੋਰਟ ਜਾਂਦੀ ਹੈ। ਇਹੀ ਹਾਲ ਅੱਡਾ ਮਾਰਕੀਟ 'ਚ ਹੈ, ਇਹੀ ਹਾਲ ਪਹਾੜੀ ਮਾਰਕੀਟ 'ਚ ਹੈ, ਇਹੀ ਹਾਲ ਮਹਾਵੀਰ ਮਾਰਕੀਟ 'ਚ ਹੈ। ਇਹ ਜਦੋਂ ਸਾਰੀਆਂ ਗੱਲਾਂ ਹੁੰਦੀਆਂ, ਉਹਨਾਂ ਨੇ ਸਾਨੂੰ ਪਿਛਲੀ ਵਾਰ ਸਾਤੋਂ ਆਬਜੈਕਸ਼ਨ ਵੀ ਲੈ ਲਏ, ਸਾਤੋਂ ਰੇਟਸ ਵੀ ਲੈ ਲਏ, ਆਪਣੇ ਵੀ ਦੱਸਤੇ ਕਿ ਅਸੀਂ ਕਿੱਥੇ ਤੱਕ ਰੇਟ ਨੈਗੋਸ਼ੀਏਸ਼ਨ ਕਰਨ ਦੀ ਤਿਆਰੀ ਹੈ। ਉਹ ਹਲੇ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ, ਕੋਈ ਜ਼ਿਆਦਾ ਰੇਟ ਨਹੀਂ ਆਣੇ। ਜੇ ਸਮੇਂ ਦੇ ਮੁਤਾਬਕ ਦੇਖੀਏ, ਜੋ ਪ੍ਰਾਪਰਟੀ ਦੀ ਵੈਲਿਊ ਹੈ ਨੰਗਲ ਦੇ ਵਿੱਚ, ਜੇ ਆਲੇ ਦੁਆਲੇ ਦੇ ਸ਼ਹਿਰ ਦੇਖੀਏ, ਉਹ ਸਾਨੂੰ ਪਹਿਲਾਂ ਚੰਡੀਗੜ੍ਹ ਨਾਲ ਕੰਪੇਅਰ ਕਰਨਾ ਚਾਹੁੰਦੇ ਸੀ। ਫਿਰ ਸੈਣੀ ਸਾਹਿਬ ਨੇ ਉਹਦਾ ਆਬਜੈਕਸ਼ਨ ਕੀਤਾ, ਨਈਅਰ ਸਾਹਿਬ ਨੇ ਕੀਤਾ, ਪਰ ਉਹਦੇ ਲਈ ਸਾਨੂੰ ਜੋ 60 ਰੁਪਏ ਦਾ ਕਿਸੇ ਨੂੰ ਹੁਣ ਲੱਗਣਾ ਨਹੀਂ। ਛੋਟੀਆਂ ਦੁਕਾਨਾਂ ਦਾ ਗੁਲਾਟੀ ਸਾਹਿਬ 19 ਰੁਪਏ 20 ਪੈਸੇ ਹੈ, ਇੱਕ ਦੁਕਾਨ ਦਾ 11.5 ਰੁਪਏ ਵੀ ਹੈ, ਇੱਕ ਦੁਕਾਨ ਦਾ 11 ਰੁਪਏ ਹੈ। ਹੁਣ ਉਹ ਕਹਿੰਦੇ ਕਿ 11 ਰੁਪਏ ਨੂੰ ਤੁਸੀਂ ਸੋਚੋ ਕਿ ਕਿੱਥੇ ਅੱਜ ਦੁਨੀਆ ਖੜੀ ਹੈ। 19 ਰੁਪਏ 20 ਪੈਸੇ ਇੱਕ ਦੁਕਾਨ ਦਾ, ਕੈਬਨ ਸ਼ਾਪ ਦਾ ਰੇਟ, ਉਹਦੇ ਨਾਲ ਵੀ ਜਸਟੀਫਾਈ ਨਹੀਂ ਹੈ ਜਦੋਂ ਅਲਾਟ ਹੋਈਆਂ ਸੀ। ਇਹੀ ਹਾਲ ਕਿਤੇ ਵੀ ਇਸ ਲਈ ਜੋ ਸੁਪਰੀਮ ਕੋਰਟ ਨੇ ਡਾਇਰੈਕਸ਼ਨਾਂ ਦੇਤੀਆਂ, ਗਵਰਨਮੈਂਟ ਆਫ ਇੰਡੀਆ ਨੇ ਦੇਤੀਆਂ, ਰਾਸ਼ਟਰਪਤੀ ਦੀ ਗਜ਼ਟ 'ਚ ਆ ਗਿਆ, ਪ੍ਰਾਈਮ ਮਿਨਿਸਟਰ ਆਫ ਇੰਡੀਆ ਨੇ ਦੇਤੀਆਂ, ਗਵਰਨਰ ਨੇ ਦੇਤੀਆਂ। ਹੁਣ ਪੰਜਾਬ ਸਰਕਾਰ ਇਸ ਲਈ ਕੋਈ ਨਵੀਂ ਅਮੈਂਡਮੈਂਟ ਹੋ ਜਾਵੇ, ਕੱਲ੍ਹ ਹੋਰ ਹੋਏਗੀ, ਪਰ ਪੰਜਾਬ ਸਰਕਾਰ ਕਿਤੇ ਹਾਲੇ ਸਟੈਂਡ ਨਹੀਂ ਕਰਦੀ। ਇਹ ਮੇਰੀ ਤੁਹਾਨੂੰ ਬੇਨਤੀ। ਬਾਕੀ ਠੀਕ ਆ, ਅਸੀਂ ਹਰੇਕ ਦੀ ਗੱਲ ਸੁਣਨੀ ਹੈ, ਜਿੱਥੇ ਜੋ ਸਰਕਾਰ ਫੈਸਲਾ ਕਰੇਗੀ ਅਸੀਂ ਉਹਨਾਂ ਦੇ ਨਾਲ। Thank you, ਜੈ ਹਿੰਦ।
ਜਾਣਾ ਨਹੀਂ ਹੈ ਕਿਉਂਕਿ ਸਾਡੇ ਪ੍ਰੈਸ ਵਾਲੇ ਭਰਾ ਆਏ ਹੋਏ ਆ, ਪਹਿਲਾਂ ਇਹਨਾਂ ਨਾਲ ਗੱਲਬਾਤ ਕਰ ਲਈਏ, ਉਸ ਤੋਂ ਬਾਅਦ ਫਿਰ ਇਹ ਪ੍ਰਧਾਨ ਜੀ ਔਰ ਗੁਲਾਟੀ ਸਾਹਿਬ ਜੀ ਨਾਲ ਕੋਈ ਗੱਲ ਕਰਨੀ ਹੈ। ਅਮਨ ਜੀ ਨੇ ਜਾਣਾ ਨਹੀਂ, ਬੈਠੇ ਰਹਿਣਾ, ਬੈਠ ਕੇ ਬਾਕੀ ਗੱਲ ਬਾਅਦ ਚ ਕਰਾਂਗੇ। ਹੁਣ ਮੈਂ ਬੇਨਤੀ ਕਰਦਾ ਪ੍ਰੈਸ ਵਾਲੇ ਵੀਰਾਂ ਨੂੰ ਵੀ ਜਿਹੜੇ ਵੀ ਕੁਐਸਚਨ ਹੈ, ਜੋ ਵੀ ਗੱਲਬਾਤ ਕਰਨੀ ਹੈ, ਤਾਂ ਤੁਸੀਂ ਆਪਣੇ ਕਰ ਸਕਦੇ ਹੋ।
ਸਭ ਤੋਂ ਪਹਿਲਾਂ ਧੰਨਵਾਦ ਕਰਦਾ ਕਿ ਤੁਸੀਂ ਸਾਡੇ ਸੁਨੇਹੇ ਦੇ ਉੱਤੇ ਇੱਥੇ ਆਪਣੇ ਔਰ ਸਾਡੇ ਵਿਚਾਰ ਜਾਣਨ ਲਈ ਇੱਥੇ ਆਏ। ਕੁਝ ਦਿਨਾਂ ਤੋਂ ਨੰਗਲ ਸ਼ਹਿਰ ਦੇ ਵਿੱਚ ਲੀਜ਼ ਦੇ ਮਸਲੇ ਦਾ ਬਹੁਤ ਬਵਾਲ ਖੜ੍ਹਾ ਹੋ ਗਿਆ, ਕਿਉਂਕਿ ਲੀਜ਼ ਦਾ ਮਸਲਾ ਤੇ ਕਈ ਸਾਲਾਂ ਤੋਂ ਚੱਲ ਰਿਹਾ, ਮਗਰ ਇੱਕ ਲੇਟੈਸਟ ਜਿਹੜਾ ਹੈ ਉਹ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਲੋਕਲ ਸਿਟੀਜ਼ਨ ਨੇ ਰਿਟ ਪਟੀਸ਼ਨ ਪਾਤੀ। ਉਸ ਦੇ ਆਰਡਰ ਦੇ ਵਿੱਚ 1 ਤਰੀਕ ਨੂੰ ਹਾਈ ਕੋਰਟ ਨੇ ਇੱਕ ਜੱਜਮੈਂਟ ਦਿੱਤੀ, ਜਿਸ ਦੇ ਵਿੱਚ ਕਿਹਾ ਗਿਆ ਕਿ ਇਹ ਜਿਹੜੇ ਜਿਨ੍ਹਾਂ ਦੇ ਇਵਿਕਸ਼ਨ ਆਰਡਰ ਹੋਏ ਹੋਏ ਹੈ, ਉਹਨਾਂ ਤੋਂ ਜ਼ਮੀਨ ਜਾਂ ਦੁਕਾਨ ਜਾਂ ਮਕਾਨ ਉਹ ਖਾਲੀ ਕਰਾਏ ਜਾਣ। ਉਸ ਦੇ ਨਾਲ ਸਾਰੇ ਹੀ ਟਾਊਨਸ਼ਿਪ ਦੇ ਵਿੱਚ ਬੜਾ ਸਹਿਮ ਦਾ ਮਾਹੌਲ ਬਣ ਗਿਆ ਤੇ ਲੋਕਾਂ ਨੂੰ ਚਿੰਤਾ ਹੋ ਗਈ ਵੀ ਅਸੀਂ 50-50 ਸਾਲ ਦੇ, 60-60 ਸਾਲ ਦੇ, 70 ਸਾਲ ਦੇ ਇੱਥੇ ਰਹਿ ਰਹੇ ਹਾਂ ਤੇ ਸਾਨੂੰ ਇੱਕਦਮ ਇੱਥੋਂ ਘਰ ਛੱਡ ਕੇ ਜਾਂ ਦੁਕਾਨਾਂ ਛੱਡ ਕੇ ਜਾਣਾ ਬੜਾ ਮੁਸ਼ਕਿਲ। ਉਸ ਦਾ ਅਸੀਂ ਸੰਗਿਆਨ ਲਿਆ। ਅਸੀਂ ਇੱਥੇ ਇੱਕ ਮੀਟਿੰਗ ਆਪਣੀ ਵਪਾਰ ਮੰਡਲ ਦੀ ਕੀਤੀ। ਉਹਦੇ ਵਿੱਚ ਅਸੀਂ ਇੱਕ ਫੈਸਲਾ ਕੀਤਾ ਕਿ ਅਸੀਂ ਕਾਨੂੰਨ ਦਾ ਜਿਹੜਾ ਰਾਹ ਹੈ ਉਹ ਅਪਣਾਈਏ। ਉਸ ਦੇ ਉਜਾਨੇ ਦੇ ਵਿੱਚ ਅਸੀਂ ਇੱਕ ਰਿਵਿਊ ਪਟੀਸ਼ਨ ਉਸੇ ਆਰਡਰ ਨੂੰ ਚੈਲੰਜ ਕਰਕੇ ਹਾਈ ਕੋਰਟ ਦੇ ਵਿੱਚ ਦਾਇਰ ਕੀਤੀ, ਜਿਸ ਦਾ ਕੱਲ੍ਹ ਫੈਸਲਾ ਹੋ ਗਿਆ ਕਿ ਜਿਹੜਾ ਉਹ ਆਰਡਰ 1 ਤਰੀਕ ਨੂੰ ਹਾਈ ਕੋਰਟ ਨੇ ਕੀਤਾ ਸੀ, ਉਸ ਆਰਡਰ ਨੂੰ, ਆਪਣੇ ਹੀ ਆਰਡਰ ਨੂੰ ਹਾਈ ਕੋਰਟ ਨੇ ਸਟੇ ਕਰ ਦਿੱਤਾ, ਜਿਹੜੀ ਕਿ ਸਾਡੇ ਸ਼ਹਿਰ ਵਾਸਤੇ, ਦੁਕਾਨਦਾਰਾਂ ਵਾਸਤੇ ਔਰ ਸਾਰੇ ਨੰਗਲ ਵਾਸੀਆਂ ਜਿਹੜੇ BBMB ਦੇ ਲੈਸੀ ਹੈ ਜਾਂ ਹੋਰ ਏਰੀਏ ਦੇ ਬੰਦੇ ਹੈ, ਉਹਨਾਂ ਨੂੰ ਇੱਕ ਬਹੁਤ ਵੱਡੀ ਰਾਹਤ ਮਿਲੀ। ਇਹ ਸਾਡੀ ਮਤਲਬ ਸਾਰਿਆਂ ਦੇ ਸਹਿਯੋਗ ਦੇ ਨਾਲ ਸਾਨੂੰ ਇਹਦੇ 'ਚ ਸਫਲਤਾ ਮਿਲੀ। ਅਸੀਂ ਤੁਹਾਨੂੰ ਇਹੀ ਅੱਜ ਦਾ ਜਿਹੜਾ ਮੇਨ ਮੁੱਦਾ ਸੀ ਉਹ ਇਹ ਸੀ ਕਿ ਫਿਲਹਾਲ ਸਾਨੂੰ ਉਹਦੇ 'ਚ ਸਟੇ ਮਿਲ ਗਈ ਔਰ ਉਹ ਕਿੰਨੇ ਸਾਲ ਚੱਲਦੀ ਹੈ, ਕਿੰਨਾ ਨਹੀਂ, ਅੱਗੇ ਉਹ ਕੇਸ ਚੱਲੇਗਾ, ਜੋ ਡਿਸਾਈਡ ਹੋਏਗਾ ਉਹਦੇ ਮੁਤਾਬਕ ਉਹ ਤੁਹਾਨੂੰ ਟਾਈਮ ਟੂ ਟਾਈਮ ਜਾਣਕਾਰੀ ਦਿੱਤੀ ਜਾਏਗੀ। ਕੋਈ ਪ੍ਰੈਸ਼ਰ ਨਹੀਂ ਹੈ, ਕਾਨੂੰਨ ਦੀ ਲੜਾਈ ਹੈ, ਉਹ ਅਸੀਂ ਕਾਨੂੰਨ ਦੇ ਮੁਤਾਬਕ ਅਸੀਂ ਚੱਲਾਂਗੇ।
ਇਸ ਤੋਂ ਇਲਾਵਾ ਲੀਜ਼
ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਲੀਜ਼ ਦਾ ਮਸਲਾ ਸਾਡਾ BBMB ਦੇ ਨਾਲ ਪਿਛਲੇ ਕਾਫੀ ਸਾਲਾਂ ਤੋਂ ਚੱਲ ਰਿਹਾ, ਠੀਕ ਹੈ। ਬੜੀ ਦੇਰ ਦੀਆਂ ਤੇ ਪਹਿਲਾਂ ਵੀ ਦੋ ਤਿੰਨ ਪਾਲਿਸੀਆਂ ਤੁਹਾਨੂੰ ਸੋਨੀ ਸਾਹਿਬ ਨੇ ਦੱਸਿਆ ਵੀ ਬਣੀਆਂ, ਮਗਰ ਉਹ ਇੰਪਲੀਮੈਂਟ ਨਹੀਂ ਹੋ ਸਕੀਆਂ ਧਰਾਤਲ ਤੇ, ਕਿਉਂਕਿ ਉਹ ਵਨ ਸਾਈਡਡ ਬਣੀਆਂ। ਹੁਣ ਸਾਡੀ ਉਹਨਾਂ ਦੇ ਨਾਲ ਨੈਗੋਸੀਏਸ਼ਨ ਚੱਲਦੀ ਹੈ, ਆਲਮੋਸਟ ਉਹ ਫਾਈਨਲ ਸਟੇਜ ਤੇ, ਠੀਕ ਹੈ। ਸਾਨੂੰ ਉਮੀਦ ਹੈ ਕਿ ਉਹ ਬੜੀ ਜਲਦੀ ਸਾਡੀ ਉਹ ਪਾਲਿਸੀ ਜਿਹੜੀ ਹੈ ਉਹ ਆਪਣੀ ਸ਼ੇਪ ਲੈ ਲਏਗੀ।
ਕਿਹਦੇ ਥਰੂ ਚੱਲ ਰਹੀ ਸਰ ਨੈਗੋਸੀਏਸ਼ਨ?
BBMB ਦੇ ਥਰੂ ਚੱਲ ਰਹੀ ਹੈ।
ਓਕੇ।
ਹਾਂਜੀ, BBMB ਨਾਲ ਹੀ ਚੱਲ
ਬੰਦਾ ਵੀ ਹੈ ਇਹਨੂੰ ਜਿਹੜਾ ਮੂਹਰੇ ਹੋਇਆ ਵਾ ਜੀ?
ਹਾਂਜੀ।
ਕੋਈ ਪੋਲੀਟੀਕਲ ਬੰਦਾ ਵੀ ਹੈ ਕਿ?
ਨਹੀਂ, ਪੋਲੀਟੀਕਲ ਅਸੀਂ ਸਾਡੇ ਲਈ ਓਪਨ ਹੈ। ਅਸੀਂ ਇਸ ਝਗੜੇ 'ਚ ਨਹੀਂ ਪੈਣਾ ਚਾਹੁੰਦੇ ਕੋਈ BJP, ਆਪ, ਅਵੰਤੀ, ਸਾਨੂੰ ਕੋਈ ਅਕਾਲੀ ਦਲ, ਕਾਂਗਰਸ, ਸਾਡਾ ਇਸ ਚੀਜ਼ ਨਾਲ ਅਸੀਂ ਪਹਿਲਾਂ ਆਪਣੇ ਕਾਰੋਬਾਰ ਦੀ ਰੱਖਿਆ, ਆਪਣੀ ਰਿਹਾਇਸ਼ ਦੀ ਰੱਖਿਆ ਅਸੀਂ ਉਹ ਕਰਨੀ ਹੈ। ਉਹਦੇ ਵਿੱਚ ਸਾਨੂੰ ਕੋਈ ਵੀ ਸਪੋਰਟ ਕਰੇ, ਅਸੀਂ ਹਰ ਪੋਲੀਟੀਕਲ ਪਾਰਟੀ ਦੀ, ਹਰ ਬੰਦੇ ਦੀ ਜਿਹੜੀ ਹੈ ਉਹ ਹੈਲਪ ਲੈਣ ਲਈ ਅਸੀਂ ਤਿਆਰ। ਜੇ ਤੁਸੀਂ ਪਿਛਲੇ 30-40 ਸਾਲ ਤੋਂ ਇਸ ਗੱਲ ਲਈ ਸਫ਼ਰ ਕਰ ਰਹੇ ਹਾਂ ਕਿ ਅਸੀਂ ਸਾਡੇ ਇਹ ਸ਼ਹਿਰ, ਤੁਹਾਨੂੰ ਵੀ ਪਤਾ ਹੈ, ਤੁਸੀਂ ਇਸੇ ਸ਼ਹਿਰ ਦੇ ਵਾਸੀ ਹੋ ਕਿ ਇਹ ਸ਼ਹਿਰ ਬਹੁਤ ਬਿਜ਼ਨਸ ਐਂਗਲ ਤੋਂ ਬਹੁਤ ਪਿੱਛੇ ਪਿਛੜ ਚੁੱਕਾ ਹੈ। ਹੁਣ ਅਸੀਂ ਹੋਰ ਇਸ ਦੀ ਮਾਰ ਨਹੀਂ ਝੱਲਣ ਦੇ ਕਾਬਲ। ਅਸੀਂ BBMB ਨਾਲ ਵੀ ਇਹੀ ਕੀਤਾ ਕਿ ਜੋ ਰੇਟ ਦੇ ਫਾਈਨਲ ਸਾਡੇ ਹੋਏ ਹੈ, ਆਲਮੋਸਟ ਉਹ ਦੋਨਾਂ ਧਿਰਾਂ ਨੂੰ ਮਨਜ਼ੂਰ ਹੈ। ਔਰ ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਇਹ ਰੇਟਸ ਫਾਈਨਲ ਕਰ ਦਿਓ, ਜਿਹੜੀਆਂ ਉਹਦੇ 'ਚ ਕਲੌਜ਼ਸ ਉਹਨਾਂ ਨੇ ਲਗਾਈਆਂ, ਅਸੀਂ ਉਹਨਾਂ ਨੂੰ ਆਪਣੇ ਵੱਲੋਂ ਮਨਜ਼ੂਰੀ ਦੇ ਦਿੱਤੀ। ਹੁਣ ਡਿਪਾਰਟਮੈਂਟ ਦੀ ਕੋਰਟ ਦੇ ਵਿੱਚ ਹੈ ਕਿ ਡਿਪਾਰਟਮੈਂਟ ਉਹਨੂੰ ਕਦੋਂ ਅਪਰੂਵਲ ਦਿੰਦਾ।
ਠੀਕ ਹੈ, ਜਦੋਂ ਅਪਰੂਵਲ ਮਿਲ ਜਾਏਗੀ, ਅਸੀਂ ਉਹਨਾਂ ਨੂੰ ਕਿਹਾ ਅਸੀਂ ਲੀਜ਼ ਕਰਨ ਲਈ ਤੁਹਾਡੇ ਨਾਲ ਤਿਆਰ।
ਚੇਅਰਮੈਨ
ਚੇਅਰਮੈਨ ਆਫਿਸ ਚੋਂ BBMB board ਦੀ ਮੀਟਿੰਗ ਦੇ ਵਿੱਚ।
ਨਾਲ ਐਡਵੋਕੇਟ ਪਲਕ ਦੇਵ ਤੇ ਉਹਦੇ ਨਾਲ ਸੀ ਸੀਨੀਅਰ ਐਡਵੋਕੇਟ ਮਿਸਟਰ ਅਮਿਤ ਚੰਦ ਜੀ, ਜਿਨ੍ਹਾਂ ਨਾਲ ਅਸੀਂ ਇਹ ਰਿਵਿਊ ਪਟੀਸ਼ਨ ਇੱਕ ਤਰ੍ਹਾਂ ਦਾਇਰ ਕੀਤੀ ਸੀ ਤੇ ਜਿਹਦੇ ਵਿੱਚ ਸਾਨੂੰ ਸਟੇ ਮਿਲੀ ਹੈ।
ਹੁੰਦੀ ਹੈ। ਉਸ ਤੋਂ ਬਾਅਦ ਅਨਿਲ ਗੁਪਤਾ ਆਏ, ਉਹਨੇ ਵੀ, ਕੰਬੋਜ ਸਾਹਿਬ ਨੇ ਵੀ ਬੜਾ ਇੰਟਰਸਟ ਲਿੱਤਾ, ਚੇਅਰਮੈਨ ਨੂੰ ਕਿਹਾ ਜੀ ਵੀ ਇਹ ਜਲਦੀ ਤੋਂ ਜਲਦੀ ਹੱਲ ਹੋਣਾ ਚਾਹੀਦਾ। ਲੇਕਿਨ ਫੇਰ ਕੋਈ ਸੁਸਤ, ਅਸੀਂ ਸੁਸਤ ਹੋ ਜਾਂਦੇ। ਉਹ ਗੱਲ ਏਦਾਂ ਵੀ ਚੋਰ ਨਾਲ ਪੰਡ ਸਾਡੇ ਹੱਕ 'ਚ ਨਹੀਂ। ਇੱਕ ਕਲਰਕ ਸੀਗਾ, ਉਹਨੂੰ ਮੁੜ ਕੇ ਮੇਰਾ ਖਿਆਲ ਹੈ ਵੀ ਹਾਂ ਭਜਨ, ਉਹਨੇ ਪੁੱਠੀ ਗੱਲ ਕਰਨੀ। ਉੱਥੇ ਚੇਅਰਮੈਨ ਆਫਿਸ ਵੀ ਉਹ ਫਾਈਲ ਲੈ ਕੇ ਗਿਆ ਜੀ ਐ ਹੋਣਾ ਚਾਹੀਦਾ, ਏਦਾਂ ਹੋਣਾ ਚਾਹੀਦਾ, ਲੇਕਿਨ ਉਹਨੂੰ ਮੁੜ ਕੇ ਐਕਸਟੈਂਸ਼ਨ ਨਹੀਂ ਦਿੱਤੀ ਔਰ ਕੰਮ ਸਾਡਾ ਸਿਰੇ ਲੱਗ ਜਾਣਾ ਸੀ। ਪਤਾ ਨਹੀਂ ਹੁਣ ਕੀ ਹੈ। Thank you ਜੀ।
ਮੈਂ ਬੋਲਦਾ।
ਮੈਂ ਸੋਨੀ ਸਾਹਿਬ।
ਧੰਨਵਾਦ ਜੀ, ਧੰਨਵਾਦ ਸੈਣੀ ਸਾਹਿਬ।
ਠੀਕ ਹੈ ਜੀ। ਠੀਕ ਹੈ ਜੀ, thank you sir, thank you, okay.
ਜਾਣਾ ਪ੍ਰੈਸ ਵਾਲਿਆਂ ਨੂੰ ਕਰਦੇ ਸੀ।
ਠੀਕ ਹੈ, ਮੰਤਰੀ ਜੀ ਜੇ ਕੁਝ ਕਰ ਸਕਦੇ ਤਾਂ ਕਰਨ, ਸਾਡੇ ਸਭ ਦੇ ਲਈ ਇਹ ਫਾਇਦਾ, ਸਾਨੂੰ ਤਾਂ ਕੋਈ ਨੁਕਸਾਨ ਨਹੀਂ ਹੋਣਾ ਚਾਹੀਦਾ। ਜੋ ਵੀ ਹੈ ਇਹ ਜਲਦੀ ਤੋਂ ਜਲਦੀ ਹੋ ਜਾਵੇ, ਨਹੀਂ ਤਾਂ ਇਹ ਤਲਵਾਰ ਹਰ ਵੇਲੇ ਲਟਕੀ ਵੀ ਹੋਏ, ਕਦੀ ਉਹਦੇ ਉੱਤੇ, ਕਦੀ ਮੇਰੇ ਉੱਤੇ, ਕਦੀ ਇੱਧਰ, ਕਦੀ ਉੱਧਰ, ਸਭ ਦੌੜੇ ਵੀ ਹੈ। ਅਸੀਂ ਤਿਆਰ ਹਾਂ। ਉਹਨਾਂ ਨੇ ਜੋ ਜੋ ਸਾਡੇ ਨਾਲ ਉਹਨਾਂ ਨੇ ਦੱਸਿਆ, ਜੋ ਅਸੀਂ ਕਿਹਾ, ਉਹ ਵੀ ਮੰਨ ਲਿਆ ਉਹਨਾਂ ਨੇ। ਇਹਦੇ ਵਿੱਚ ਸੂਰੀ ਸਾਹਿਬ ਇੱਥੇ ਚੀਫ ਇੰਜੀਨੀਅਰ ਆਏ ਸੀ, ਉਹਦਾ ਵੀ ਬੜਾ ਯੋਗਦਾਨ ਹੈ। ਉਹਨੇ ਵੀ ਕਿਹਾ ਸੀ ਕਿ 65-70 ਲੱਖ ਰੁਪਇਆ ਸਾਡਾ ਖੜਾ ਦੁਕਾਨਦਾਰਾਂ ਵੱਲ, ਕਿਉਂ ਨਹੀਂ ਲੈਂਦੇ ਤੁਸੀਂ?